ਬਕਵਾਸ ਕਰ ਰਹੀ ਹੈ, ਬੋਲ ਰਹੀ ਹੈ, ਤੂੰ ਤੂੰ ਮੇਰੇ ਮੂਹਰੇ ਖੜ ਨਹੀਂ ਕਹਿੰਦੀ ਸਕਦੀ, ਤੂੰ ਮੇਰੇ ਆਏ ਨਹੀਂ, ਆਉ ਬੀਬਾ ਮੇਰੇ ਚਾਰ ਵਾਲ, ਮੇਰੇ ਤਾਂ ਹੈ ਹੀ ਵਾਲ ਬੋਏਕਟ, ਮੈਂ ਤਾਂ ਐਨੇ ਨਹੀਂ ਪੱਟੇ ਰੱਖਦੀ ਹਾਂ, ਸਰਿਆਮ ਰੱਖਦੀ ਹਾਂ, ਜੱਟਾਂ ਸਿੱਖਾਂ ਦੀ ਮੈਂ ਧੀ ਹਾਂ, ਤੈਨੂੰ ਦੱਸਣ ਦੀ ਲੋੜ ਨਹੀਂ, ਪਰ ਜਿੰਨਾ ਮੇਰੇ ਚ ਬਲ ਹੈ, ਮੇਰੇ ਚ ਜ਼ੋਰ ਹੈ, ਮੇਰਾ ਇੱਕ ਲਫੇੜਾ ਤੇਰੇ ਪੈ ਗਿਆ, ਤੂੰ ਦਸ ਵਾਰ ਭੰਬੀਰੀ ਵਰਗੇ ਘੁੰਮੋਗੀ, ਜਿਵੇਂ ਬਰਸਾਤੀ ਮੌਸਮ ਚ ਮੱਕੜ ਜਿਹੇ ਨਹੀਂ ਘੁੰਮਦੇ ਅਤੇ ਸਰ ਤੱਕ ਪੁੱਜ ਜਾਂਦੇ ਮਰ ਜਾਂਦੇ ਤੇਰਾ ਉਹ ਹਾਲ ਕਰੂੰਗੀ ਮੈਂ ਤੇਰੇ ਮੂੰਹ ਲਗਣਾ ਨਹੀਂ ਚਾਹੁੰਦੀ ਸੀ ਕਿਉਂਕਿ ਇੱਕ ਥਰਡ ਕਲਾਸ ਜਨਾਨੀ ਐ ਤੂੰ ਤੋਂ ਉਹ ਨੀਚ ਗਿਰੀ ਹੋਈ ਕਮਜ਼ਰ ਫੌਰਾਤ ਐ ਜਿਹਨੂੰ ਇਹ ਹੀ ਨਹੀਂ ਪਤਾ ਕਿ ਉਹ ਕਿਸੇ ਐਸੇ ਬੰਦੇ ਦਾ ਸਾਥ ਦੇ ਰਹੀ ਐ ਜਿਹੜਾ ਬੰਦਾ ਔਰਤਾਂ ਦਾ ਸ਼ੋਸ਼ਣ ਕਰ ਰਿਹਾ ਸੀ ਜਿਹੜਾ ਬੰਦਾ 2016 ਤੋਂ ਕਮਲ ਕਾਰ ਦੇ ਨਾਲ ਮਲੇਸ਼ੀਆ ਦੇ ਵਿੱਚ ਫਿਰ ਰਿਹਾ ਸੀ ਉਦੋਂ ਦੇ ਕਪਾਹ ਦੇ ਫੁੱਲ ਜਿੰਨੀ ਦਾੜੀ ਉੱਗੀ ਸੀ ਮੈ ਰਹੋਂਦੇ ਤੋ ਬੰਦੇ ਦਾ ਸਾਥ ਦੇ ਰਹੀਆਂ ਜਿਹੜਾ ਅਸ਼ਲੀਲ ਵੀਡੀਓ ਦੇਖਣਾ ਪਸੰਦ ਕਰਦਾ ਸੀ ਕੁੜੀਆਂ ਨਾਲ ਨਜ਼ਾਇਜ਼ ਸਬੰਧ ਬਣਾਣਾ ਪਸੰਦ ਕਰਦਾ ਸੀ ਕਮਲ ਕੌਰ ਵਰਗਿਆਂ ਨੂੰ ਆਪਣੇ ਘਰ ਰਹਿਣ ਨੂੰ ਜਗ੍ਹਾ ਦਿੰਦਾ ਸੀ ਤੂੰ ਇਹੋ ਜਿਹੇ ਬੰਦੇ ਨਾਲ ਦੇ ਪਿੱਛੇ ਲਾ ਕੇ ਕਿਸ ਨੂੰ ਫਿੰਗਰ ਪੁਆਇੰਟ ਕਰ ਰਹੀ ਹੈ ਤੇਰੇ ਬੋਲ ਨਾਲ ਕੁਛ ਨਹੀਂ ਹੋਣਾ ਕਿਉਂਕਿ ਸੱਚ ਹਮੇਸ਼ਾ ਹੀ ਸੱਚ ਹੁੰਦਾ ਹੈ ਜਿਹੜਾ ਸੱਚ ਹੁੰਦਾ ਉਹ ਜਿੱਤਦਾ ਹੀ ਜਿੱਤਦਾ ਹੈ ਚਾਹੇ ਤੁਸੀਂ ਕਿੰਨਾ ਭੱਜ ਲੋ ਕਿੰਨਾ ਰੋਲਾ ਪਾ ਲੋ ਸੱਚ ਇੱਕ ਨਾ ਇੱਕ ਦਿਨ ਦੁਨੀਆ ਦੇ ਸਾਹਮਣੇ ਆਉਂਦਾ ਤੇ ਆ ਕੇ ਜਾਂਦਾ ਦੂਜੀ ਗੱਲ ਤੂੰ ਕਿਹੜੀ ਨਹੀਂ ਅੰਗਣੀ ਹੈ ਕਿਹੜੇ ਤੂੰ ਬਾਬੇ ਨਾਲ ਜੋਣੀ ਹੈ ਪਹਿਲੇ ਦਾਸ ਨੇ ਲੈਂਗੁਏਜ ਦੇਖ ਤੈਨੂੰ ਤਾਂ ਗੁੱਸਾ ਬੜਾ ਹਾਈਪਰ ਹੋ ਰਿਆ ਯਾਰ ਜਿਹੜੇ ਲੋਕ ਬਾਣੀ ਨਾਲ ਜੁੜੇ ਹੁੰਦੇ ਆ ਨਾ ਉਸ ਵਾਹਿਗੁਰੂ ਦੇ ਨਾਲ ਜੁੜੇ ਹੁੰਦੇ ਆ ਉਹਨਾਂ ਦੀ ਜ਼ੁਬਾਨੀ ਤਾਂ ਉਹਨਾਂ ਦੀ ਜ਼ੁਬਾਨ ਤੇ ਅੰਮ੍ਰਿਤ ਹੁੰਦਾ ਹੈ ਬੜਾ ਹੀ ਮਿੱਠਾ ਬੋਲਦੇ ਆ ਬੜਾ ਹੀ ਵਧੀਆ ਗੱਲ ਕਰਦੇ ਆ ਬੜੇ ਸਲੀਕੇ ਨਾਲ ਤੂੰ ਤਾਂ ਇੰਨੀ ਹਾਈਪਰ ਹੋਈ ਪਈ ਐ ਮਤਲਬ ਤੂੰ ਮੈਰੋ ਦੇ ਕਹਿੰਨੀ ਭੈ ਮੈਰੋ ਦੇ ਭੈਣ ਮੈਂ ਮਰ ਮੇਰਾ ਮੈਰੋ ਮੇਰਾ ਭਰਾ ਇਹ ਕਿਹੜਾ ਭੈਣ ਭਣਾ ਰਿਸ਼ਤਾ ਦੱਸਦੇ ਵੀ ਅੰਮ੍ਰਿਤਸਰ ਨਾਲ ਦਾ ਰਿਸ਼ਤਾ ਤਾਂ ਨਹੀਂ ਤੇਰਾ ਮੈਰੋ ਨਾਲ ਕਿਉਂਕਿ ਮੈਰੋ ਨੇ ਕਮਲ ਨੂੰ ਵੀ ਭੈਣ ਬਣਾਇਆ ਸੀ ਦੇ ਲਫਰ ਕੀ ਕੁਛ ਹੋਇਆ ਤੇ ਤੇਰਾ ਵੀ ਕਿਤੇ ਹੋਇਆ ਰਿਸ਼ਤਾ ਤਾਂ ਨਹੀਂ ਹੈ ਫਿਰ ਤੋਂ ਕਹਿੰਦੀ ਹੈ ਨੈਂਸੀ ਸਾਡੇ ਬਾਣੇ ਨੂੰ ਸਾਡੇ ਬਾਣੇ ਨੂੰ ਟਾਰਗੇਟ ਕਰਦੀ ਹੈ ਨੈਂਸੀ ਇਦਾਂ ਕਰਦੀ ਹੈ ਨੈਂਸੀ ਸਾਰਿਆਂ ਦੇ ਬਾਣੇ ਨੂੰ ਟਾਰਗੇਟ ਨਹੀਂ ਕਰਦੀ ਨੈਂਸੀ ਕਹਿੰਦੀ ਵੀ ਜਿਹੜੇ ਬਾਣੇ ਦੇ ਵਿੱਚ ਨੀਲੇ ਬਾਣੇ ਦੇ ਵਿੱਚ ਜਿਹੜੇ ਭੇੜੀਏ ਛੁਪੇ ਹੋਏ ਆ ਨੀਲੇ ਬਾਣੇ ਦੇ ਵਿੱਚ ਜਿਹੜੇ ਚੋਰ ਠੱਗ ਲਟੇਰੇ ਛੁਪੇ ਹੋਏ ਆ ਨੈਂਸੀ ਉਹ ਲਟੇਰਿਆਂ ਦਾ ਪੂਰਜੋਦ ਵਿਰੋਧ ਕਰਦੀ ਹੈ ਆ ਪਿੱਛੇ ਜਿਹੇ ਤਿੰਨ ਨਿਆਂੰਗਾ ਨੇ ਹੋਰ ਮਾਰਤਾ ਟੈਕਸੀ ਡਰਾਈਵਰ ਪੰਜਾਬ ਦੇ ਵਿੱਚ ਪਤਾ ਚੱਲਿਆ ਜੀ ਜਾਲੀ ਨਿਆਂੰਗ ਸੀ ਹੁਣ ਇਹ ਦੱਸੋ ਵੀ ਜਾਲੀ ਨਿਆਂੰਗ ਤੇ ਅਸਲੀ ਨਿਆਂੰਗ ਚ ਅਸੀਂ ਜਿਹੜੇ ਆਮ ਕਾਮਨ ਮੈਨ ਆਸੀਂ ਕਿੰਨਾ ਪਛਾਣ ਕਰ ਸਕਦੇ ਆ ਕਿਉਂ ਨਾ ਇੱਕ ਸਰਕਾਰ ਦੇ ਵੱਲੋਂ ਜਾਂ ਇਹਨਾਂ ਦੇ ਜੋ ਵੀ ਐਸਜੀਪੀਸੀ ਜੋ ਵੀ ਇਹਨਾਂ ਦਾ ਹਰਮੰਦਰ ਸਾਹਿਬ ਦਾ ਹੈਗਾ ਜੋ ਵੀ ਇਹਨਾਂ ਦਾ ਮੇਨ ਇਨਚਾਰਜ ਉਹ ਕਿਉਂ ਨਹੀਂ ਇਹਨਾਂ ਦੀਆਂ ਕਾਨੂੰਨੀ ਤੌਰ ਤੇ ਆਈਡੈਂਟਿਟੀ ਪ੍ਰੂਫ ਲਾਗੂ ਕਰੋ ਜਿਹੜਾ ओरिजिनल ਨਿਸ਼ਾਨਾ ਹੋਗਾ ਉਹਦੇ ਕੋਲ ਉਹਦੀ ਆਈਡੀ ਹੋਊਗੀ ਜਿਹੜਾ ਜਾਲੀ ਹੋਊਗਾ ਉਹਨੂੰ ਆਈਡੀ ਦਿੱਤੀ ਨਹੀਂ ਜਾਊਗੀ ਆਈ ਸਮਝ ਫਿਰ ਮੈਨੂੰ ਵੀ ਨਹੀਂ ਪਤਾ ਤੋ ओरिजिनल ਆ ਕਿ ਜਾਲੀ ਆ ਕਿਉਂਕਿ ਤੂੰ ਪਰਮਾਤਮਾ ਦਾ 파ਟ ਨਹੀਂ ਕਰਦੀ ਹੁਣ ਤੇਰੇ ਦੰਦ ਦੇਖ ਕਿੰਨੇ ਗੰਦੇ ਤੇਰੇ ਦੰਦਾਂ ਦਾ ਥੱਲੜੇ ਵਾਲੇ ਦੰਦਾਂ ਤੇ ਮੈਂ ਜ਼ੂਮ ਕਰ ਕਰ ਤੇਰੀ ਪਿਕਚਰ ਵੇਖੀ ਨਾ ਗੰਗ ਇੰਨਾ ਗੰਦ ਜੰਮਿਆ ਕਿ ਕਦੇ ਡਾਕਟਰ ਦੇ ਗਈਆਂ ਕਦੇ ਡੈਂਟਿਸਟ ਤੇ ਗਈਆਂ ਦੋ ਬੰਦਿਆਂ ਨਾਲ ਖੜ ਕੇ ਬੀਬੀ ਆਵਨੀਤ ਕੋਰ ਗੱਲ ਕਰਦੀ ਹੈ ਤੂੰ ਤੋ ਬੰਦਿਆਂ ਨਾਲ ਖੜਕੇ ਸੋਚ ਉਹ 10 ਕਦਮ ਦੂਰ ਹੁੰਦੇ ਹੋਗੇ ਤੇਰਾ ਨਾਲ ਗੱਲ ਕਰਦੇ ਤੇਰੇ ਮੂੰਹ ਚੋਂ ਬਦਬੂ ਇੰਨੀ ਗੰਦੀ ਆਂਦੀ ਹੈ ਫਿਰ ਤੁਸੀਂ ਕਹਿੰਦੇ ਹੋ ਨੈਨਸੀ ਸਾਨੂੰ ਮੁਸ਼ਕਲ ਹੀ ਕਹਿੰਦੀ ਹੈ ਕਿਉਂਕਿ ਤੁਸੀਂ ਆਪਣੇ ਸਰੀਰ ਦੀ ਸੁਚਮਤਾ ਹੀ ਨਹੀਂ ਰੱਖਦੇ ਤੁਸੀਂ ਆਪਣੀ ਦੇਹ ਦੀ ਸਫਾਈ ਨਹੀਂ ਕਰਦੇ ਪਹਿਲੇ ਤੂੰ ਸਭ ਤੋਂ ਪਹਿਲੇ ਕੰਮ ਕਰ ਠੰਡੇ ਪਾਣੀ ਦਾ ਘੁੱਟ ਪੀ ਡੈਂਟਿਸਟ ਡਾਕਟਰ ਕੋਲ ਜਾ ਕੇ ਆਪਣੇ ਪਹਿਲੇ ਦੰਦ ਸਾਫ਼ ਕਰਾ ਕੇ ਆ ਕਿਉਂਕਿ ਜੇ ਮੇਰੇ ਨਾਲ ਜੰਗ ਲੜਨਾ ਹੈ ਨਾ ਤੂੰ ਲੁੱਕ ਐਟ ਮੀ ਰਾਈਟ ਟੀਥ ਨਾਈਸ ਸਮਾਈਲ ਰਾਈਟ ਏਦਾਂ ਦੇ ਦੰਦ ਬਣਾ ਕੇ ਆ ਚਿੱਟੇ ਕਰਨਾ ਤੋਂ ਘੱਟੋ-ਘੱਟ ਤੂੰ ਰਿੰਟਕੀ ਨਾਲ ਨਾ ਆਇਆ ਫੇਨਾ ਨਾਲ ਕਿਉਂਕਿ ਲੱਖ ਸਾਬੋਂ ਨਾਲ ਤਾਂ ਤੇਰਾ ਜਿਹੜਾ ਮੈਲ ਜੰਮੀ ਹੋ ਜਾਣੀ ਔਰ ਜਿਹੜੇ ਤੂੰ ਬੋਲਦੀ-ਬੋਲਦੀ ਆਏ ਆਏ ਹੁੰਦੇ ਜਾਂਦਾ ਨਾ ਤੇਰਾ ਮੂੰਹ ਡਾਕਟਰ ਨੂੰ ਦਿਖਾ ਤੈਨੂੰ ਕੋਈ ਮੈਂਟਲ ਹੈਲਥ ਇਸ਼ੂ ਆ ਬਿਬਾ ਦਵਾਈ ਲੈ ਮੇਰੇ ਮੂੰਹ ਤਾਂ ਲੱਗੀ ਨਾ ਕਿਉਂਕਿ ਮੇਰੀ ਲੜਾਈ ਸੱਚ ਤੇ ਹੱਕ ਦੀ ਤੇ ਤੇਰੀ ਲੜਾਈ ਝੂਠ ਦੇ ਨਾਲ ਤੇ ਜਿਤਦਾ ਸੱਚੀ ਹੁੰਦਾ ਹੈ ਜੈ ਹਿੰਦ ਜੈ ਭਾਰਤ